ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਛੇ ਸੱਤ ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਪੰਜ ਮਈ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਜੇਕਰ ਇਸ ਵੇਲੇ ਦੀਆਂ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਸਕਰੀਨ 'ਤੇ ਦੇਖ ਸਕਦੇ ਹਾਂ, ਪੰਜਾਬ ਦਾ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਸਵੇਰ ਤੋਂ ਜਿਹੜੀ ਤਿੱਖੀ ਧੁੱਪ ਬਹੁਤੇ ਭਾਗਾਂ ਦੇ ਵਿੱਚ ਲੱਗ ਰਹੀ ਹੈ। ਜੇਕਰ ਆਉਂਦੇ ਦੋ ਤਿੰਨ ਦਿਨਾਂ ਦੀ ਆਪਾਂ ਗੱਲ ਕਰ ਲੈਂਦੇ ਹਾਂ, ਯਾਨੀ ਕਿ ਅਪ੍ਰੈਲ ਦੇ ਅਖੀਰ ਤੱਕ, ਤੀਹ ਅਪ੍ਰੈਲ ਤੱਕ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਸੰਭਵ ਨਹੀਂ ਹੈ। ਮੌਸਮ ਆਪਣਾ ਗਰਮ ਤੇ ਖੁਸ਼ਕ ਰਹੇਗਾ ਜੀ। ਜਿਹੜੀਆਂ ਹਵਾਵਾਂ ਨੇ ਉਹ ਇਸੇ ਤਰ੍ਹਾਂ ਹਲਕੀ ਦਰਮਿਆਨੀ ਰਫ਼ਤਾਰ 'ਤੇ ਚੱਲਦੀਆਂ ਰਹਿਣਗੀਆਂ। ਪੱਛਮ ਦੀ ਹਵਾ ਯਾਨੀ ਕਿ ਵੈਸਟ ਵਿੰਡ ਹਾਲੇ ਚੱਲੇਗੀ ਅੱਜ ਅੱਜ ਤੇ ਕੱਲ੍ਹ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ। ਉਸ ਤੋਂ ਬਾਅਦ ਵਾਪਸੀ ਕਰ ਸਕਦੀ ਹੈ ਈਸਟ ਵਿੰਡ, ਯਾਨੀ ਕਿ ਪੂਰਬ ਦੀ ਹਵਾ ਵਾਪਸੀ ਕਰੇਗੀ ਤੀਹ ਤਰੀਕ ਤੋਂ ਜਾਂ ਫਿਰ ਇੱਕ ਤਰੀਕ ਤੋਂ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ ਜੇਕਰ ਅਗਲੇ ਬਹੱਤਰ ਘੰਟਿਆਂ ਦੀ, ਤੇ ਟੈਂਪਰੇਚਰ ਦੇ ਹਿਸਾਬ ਨਾਲ ਵੀ ਟੈਂਪਰੇਚਰ ਚਾਲੀਆਂ ਤੋਂ ਪਲੱਸ ਜਾ ਰਹੇ ਨੇ ਬਹੁਤੇ ਖੇਤਰਾਂ ਦੇ ਵਿੱਚ, ਭਾਵੇਂ ਉਹ ਪੰਜਾਬ ਦੇ ਨੇ ਭਾਵੇਂ ਹਰਿਆਣੇ ਦੇ ਨੇ। ਸੋ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵਾਧਾ ਹੋ ਰਿਹਾ, ਇਹਨਾਂ ਦੇ ਵਿੱਚ ਹੋਰ ਵਾਧਾ ਹੋਏਗਾ ਹਾਲੇ, ਕਿਉਂਕਿ ਹੀਟ ਵੇਵ ਚੱਲ ਰਹੀ ਹੈ। ਹੀਟ ਵੇਵ ਚੱਲਣ ਕਰਕੇ ਟੈਂਪਰੇਚਰ ਵਧੇ ਹੋਏ ਨੇ। ਜੇਕਰ ਆਪਾਂ ਉਸ ਤੋਂ ਬਾਅਦ ਗੱਲ ਕਰਦੇ ਹਾਂ ਮਈ ਮਹੀਨੇ ਦੀ, ਤੇ ਚੜ੍ਹਦੇ ਟੈਂਪਰੇਚਰ ਨੂੰ ਠੱਲ੍ਹ ਪਾਉਣ ਦੇ ਲਈ ਦੋ ਸਿਸਟਮ ਆ ਰਹੇ ਨੇ ਜੀ। ਇਹ ਤੁਹਾਨੂੰ ਅਸੀਂ ਅਪਡੇਟ ਪਹਿਲਾਂ ਦੇ ਚੁੱਕੇ ਹਾਂ। ਇੱਕ ਤਰੀਕ ਤੋਂ ਲੈ ਕੇ ਚਾਰ ਪੰਜ ਤਰੀਕ ਤੱਕ ਪਹਿਲਾ ਸਿਸਟਮ, ਦੂਜਾ ਸਿਸਟਮ ਛੇ ਸੱਤ ਤੋਂ ਲੈ ਕੇ ਅੱਠ ਨੌ ਤਰੀਕ ਤੱਕ, ਤੇ ਦੋਨੋਂ ਸਿਸਟਮ ਤਗੜੇ ਨੇ ਤੇ ਦੋਨੋਂ ਸਿਸਟਮ ਜਿਹੜੇ ਆ ਤਗੜੇ ਮੀਂਹ ਝੱਖੜ ਚਲਾ ਸਕਦੇ ਆ ਔਰ ਗੜੇਮਾਰ ਕੁਝ ਖੇਤਰਾਂ ਦੇ ਵਿੱਚ ਕਰਾ ਸਕਦੇ ਆ। ਸੋ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਅਸੀਂ ਪਹਿਲਾਂ ਹੀ ਇਹ ਦੱਸ ਦਈਏ ਕਿ ਆਪਣਾ ਅਗਾਊਂ ਪ੍ਰਬੰਧ ਕਰਕੇ ਤੁਸੀਂ ਰੱਖ ਸਕਦੇ ਆ, ਕਿਉਂਕਿ ਇਹ ਸਿਸਟਮ ਆਪਣਾ ਕਾਫੀ ਨੁਕਸਾਨ ਕਰ ਸਕਦੇ ਨੇ ਫਸਲ ਵਾੜਿਆਂ ਦਾ। ਇਸ ਲਈ ਆਪਣਾ ਤੁਸੀਂ ਪ੍ਰਬੰਧ ਜਿਹੜੇ ਆ ਪਹਿਲਾਂ ਹੀ ਕਰਕੇ ਰੱਖ ਲਓ ਅਤੇ ਆਪਣਾ ਸੁਚੇਤ ਰਹੋ। ਤੁਹਾਨੂੰ ਅਵੇਅਰ ਕਰ ਰਹੇ ਹਾਂ ਜੀ ਇਸ ਪੱਖੋਂ, ਕਿਉਂਕਿ ਇਹ ਸਿਸਟਮ ਸਾਡੇ ਮੁਤਾਬਕ ਆਮ ਨਾਲੋਂ ਜ਼ਿਆਦਾ ਖੜਕਾ ਦੜਕਾ ਕਰ ਸਕਦੇ ਆ ਜੀ। ਸੋ ਜੇਕਰ ਆਪਾਂ ਗੱਲ ਕਰਦੇ ਹਾਂ ਜੀ ਮੋਟੇ ਤੌਰ 'ਤੇ ਜ਼ਿਲ੍ਹਾਵਾਰ ਅੰਕੜੇ, ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਦਿੱਤੇ ਜਾਣਗੇ ਜੀ ਤੀਹ ਤਰੀਕ ਨੂੰ। ਉਸ ਤੋਂ ਪਹਿਲਾਂ ਜੇਕਰ ਆਪਾਂ ਇੱਕ ਅੰਦਾਜ਼ਾ ਲਗਾ ਲੈਂਦੇ ਹਾਂ ਤੇ ਮਾਲਵਾ ਖੇਤਰ ਤਗੜਾ ਰਹਿ ਸਕਦਾ ਜੀ ਕੰਮ, ਲਗਭਗ ਪੱਛਮੀ ਮਾਲਵੇ ਤੋਂ ਲੈ ਕੇ ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਇਹਨਾਂ ਸਾਰੇ ਭਾਗਾਂ ਦੇ ਵਿੱਚ ਦਰਮਿਆਨੇ ਤੋਂ ਲੈ ਕੇ ਤਗੜੀ ਝੱਟ ਲੱਗ ਸਕਦੀ ਹੈ ਔਰ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਸੰਭਵ ਹੈ। ਦੂਜੇ ਪਾਸੇ ਜੀ ਮਾਝਾ ਖੇਤਰ, ਜੇਕਰ ਇੱਧਰੋਂ ਇਸਲਾਮਾਬਾਦ, ਰਾਵਲਪਿੰਡੀ ਸਣੇ ਕੁਛ ਭਾਗਾਂ ਦੇ ਵਿੱਚ ਜੇਕਰ ਬੱਦਲ ਬਣਦਾ ਹੈ ਤੇ ਫਿਰ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਨਵਾਂਸ਼ਹਿਰ, ਹੁਸ਼ਿਆਰਪੁਰ, ਜਲੰਧਰ, ਇਹਨਾਂ ਭਾਗਾਂ ਦੇ ਵਿੱਚ ਬੱਦਲ ਕਵਰ ਕਰੇਗਾ, ਤਗੜਾ ਹਨੇਰ ਝੱਖੜ ਚੱਲੇਗਾ ਅਤੇ ਕੁਛ ਖੇਤਰਾਂ ਦੇ ਵਿੱਚ ਗੜੇਮਾਰ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ ਯਾਨੀ ਕਿ ਕੇਂਦਰੀ ਮਾਲਵਾ ਅਤੇ ਪੁਆਧ ਖੇਤਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਇਹਨਾਂ ਭਾਗਾਂ ਦੇ ਵਿੱਚ ਵੀ ਉਮੀਦ ਹੈਗੀ ਆ ਕਿ ਜੇਕਰ ਮਾਲਵੇ ਦੇ ਪੱਛਮੀ ਵਾਲੇ ਪਾਸੇ ਬੱਦਲ ਆਉਂਦਾ ਅਤੇ ਇਹਨਾਂ ਖੇਤਰਾਂ ਦੇ ਵਿੱਚ ਤਗੜਾ ਕੰਮ ਰਹਿ ਸਕਦਾ, ਹਨੇਰ ਝੱਖੜ ਤਗੜਾ ਚੱਲ ਸਕਦਾ। ਮਾਝਾ ਵਾਲੇ ਪਾਸੇ ਬੱਦਲ ਬਣਦਾ ਅਤੇ ਉਹ ਇਹਨਾਂ ਖੇਤਰਾਂ ਦੇ ਵਿੱਚ ਕੰਮ ਥੋੜ੍ਹਾ ਡਾਊਨ ਰਹਿ ਸਕਦਾ, ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਨਾਲ ਕੰਮ ਸਰ ਸਕਦਾ।
ਇਸ ਤੋਂ ਇਲਾਵਾ ਜੀ ਹਰਿਆਣਾ, ਰਾਜਸਥਾਨ ਦੇ ਵੀ ਕਾਫੀ ਖੇਤਰ ਕਵਰ ਹੋਣਗੇ, ਯੂਪੀ ਦੇ ਪੱਛਮੀ ਭਾਗ ਕਵਰ ਹੋਣਗੇ, ਹਿਮਾਚਲ ਔਰ ਉੱਤਰਾਖੰਡ ਦੇ ਹੇਠਲੇ ਖੇਤਰਾਂ ਦੇ ਵਿੱਚ ਗੜੇਮਾਰ, ਉੱਪਰਲੇ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲੱਗ ਸਕਦਾ। ਅਤੇ ਦੂਜੇ ਪਾਸੇ ਜੀ ਜੰਮੂ ਦੇ ਖੇਤਰਾਂ ਦੇ ਵਿੱਚ ਵੀ ਇਹ ਸਿਸਟਮ ਸਰਗਰਮ ਹੋਵੇਗਾ ਆਉਂਦੇ ਦਿਨਾਂ ਦੇ ਦਰਮਿਆਨ। ਸੋ ਇਸ ਲਈ ਜੀ ਇਹ ਸਿਸਟਮ ਪਹਿਲੇ ਦਸ ਦਿਨਾਂ ਦੇ ਵਿੱਚ ਆਉਣੇ ਆ, ਦੋ ਸਿਸਟਮ ਨੇ ਅਤੇ ਦੋਨੋਂ ਐਕਟਿਵ ਲੱਗ ਰਹੇ ਨੇ। ਬਾਕੀ ਤੁਹਾਨੂੰ ਅਪਡੇਟ ਅਸੀਂ ਕਰਦੇ ਰਹਾਂਗੇ ਜੇਕਰ ਇਹ 'ਚ ਕੋਈ ਫੇਰ ਬਦਲ ਆਉਂਦਾ। ਇਸ ਤੋਂ ਇਲਾਵਾ ਜੀ ਜਿਹੜੇ ਅਲਰਟ ਹੈਗੇ ਨੇ ਉਹ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ, ਯੈਲੋ ਅਲਰਟ ਜਾਰੀ ਕੀਤੇ ਗਏ ਨੇ ਗਰਮੀ ਦੇ, ਉਹ ਵੀ ਤੁਹਾਨੂੰ ਅਪਡੇਟ ਸਾਂਝੀ ਕਰ ਦਿੰਦੇ ਹਾਂ। ਸਕਰੀਨ 'ਤੇ ਦੇਖ ਸਕਦੇ ਹਾਂ ਯੈਲੋ ਅਲਰਟ, ਯਾਨੀ ਕਿ ਹੀਟ ਵੇਵ ਦੇ ਅਲਰਟ ਆ ਜਿਹੜੇ ਉਹ ਜਾਰੀ ਕੀਤੇ ਜਾ ਚੁੱਕੇ ਨੇ ਪੰਜਾਬ ਦੇ ਵਿੱਚ ਵੀ ਔਰ ਹਰਿਆਣਾ, ਚੰਡੀਗੜ੍ਹ ਪਲੱਸ ਦਿੱਲੀ ਦੇ ਵਿੱਚ ਵੀ। ਅਗਲੇ ਚਾਰ ਪੰਜ ਦਿਨ ਗਰਮੀ ਤੋਂ ਕੋਈ ਰਾਹਤ ਨਹੀਂ ਹੈ ਫਿਲਹਾਲ, ਇਸੇ ਤਰ੍ਹਾਂ ਦਿਨ ਚੱਲਦੇ ਰਹਿਣ ਦਾ ਅਨੁਮਾਨ ਹੈ ਅਤੇ ਹੀਟ ਵੇਵ, ਗਰਮ ਹਵਾ ਇਸੇ ਤਰ੍ਹਾਂ ਚੱਲਦੀ ਰਹੇਗੀ। ਧੰਨਵਾਦ।